ਬੰਦੀ ਛੋੜ ਹੈ, ਉਹ ਬੰਦੀ ਛੋੜ ਹੈ। ਸਤਿਗੁਰ ਬੰਦੀ ਛੋੜ ਹੈ, ਉਹ ਬੰਦੀ ਛੋੜ ਹੈ। ਜੀਵਨ ਮੁਕਤ ਕਰੇ ਉਹ ਦੀਨਾ, ਜੀਵਨ ਮੁਕਤ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰੋਗੇ ਪਿੰਡ ਘੁੰਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਜਿੱਥੇ ਕਿ ਅੱਜ ਵੀ 52 ਕਲੀਆਂ ਵਾਲਾ ਉਹ ਚੋਲਾ ਹੈ ਤੇ ਸੰਪੂਰਨ ਇਤਿਹਾਸ ਸਰਵਣ ਕਰੋ ਜੀ।
ਸਤਿਗੁਰ ਬੰਦੀ ਛੋੜ ਹੈ, ਉਹ ਬੰਦੀ ਛੋੜ ਹੈ। ਸਤਿਗੁਰ ਪਰਸ ਪਰਸੀਏ, ਸਤਿਗੁਰ ਪਰਸ ਪਰਸੀਏ, ਕੰਚਨ ਕਰੇ ਮਨੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੰਦੀ ਛੋੜ ਦਿਵਸ ਸੰਗਤਾਂ ਮਨਾ ਰਹੀਆਂ ਨੇ ਤੇ ਬੰਦੀ ਛੋੜ ਦਿਵਸ ਸਿੱਖਾਂ ਦੇ ਵਿੱਚ ਜੋ ਇਤਿਹਾਸ ਹੈ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਦੇਣ ਦੇ ਲਈ ਅੱਜ ਅਸੀਂ ਪਿੰਡ ਘੁੰਡਾਣੀ ਕਲਾਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਉਹ ਚੋਲਾ ਸੁਸ਼ੋਭਿਤ ਹੈ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ, ਜਿਸ ਚੋਲੇ ਦੇ ਨਾਲ ਉਹਨਾਂ ਨੇ 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਆਜ਼ਾਦ ਕਰਵਾਇਆ ਸੀ। ਪੂਰਾ ਇਤਿਹਾਸ ਕੀ ਹੈ ਇਸ ਸਥਾਨ ਦਾ ਤੇ ਸਾਡੇ ਨਾਲ ਹੈੱਡ ਗ੍ਰੰਥੀ ਭਾਈ ਸਾਹਿਬ ਮਨਜੀਤ ਸਿੰਘ ਜੀ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕੀ ਇਤਿਹਾਸ ਹੈ ਇਸ ਸਥਾਨ ਦਾ ਤੇ ਪੂਰਾ ਵਾਕਿਆ, ਕਿਉਂਕਿ ਸੰਗਤਾਂ ਨੂੰ ਨਹੀਂ ਪਤਾ ਕਿ ਕੈਦ ਛੇਵੇਂ ਪਾਤਸ਼ਾਹ ਨੂੰ ਕਿਉਂ ਹੋਈ ਸੀ ਤੇ ਕਿਵੇਂ ਉਹ ਘਟਨਾ, ਫਿਰ ਉਹ ਤੋਂ ਬਾਅਦ 'ਚ 52 ਰਾਜਿਆਂ ਨੂੰ ਜੋ ਆਜ਼ਾਦ ਕਰਵਾਇਆ ਜੀ।
ਹਾਂਜੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਜਿਸ ਵੇਲੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ, ਜੋ ਕਿ ਜਿਸ ਤਰ੍ਹਾਂ ਆਪ ਜੀ ਨੇ ਪੁੱਛਿਆ ਵੀ ਕਾਰਨ ਕੀ ਸੀ, ਤਾਂ ਕਾਰਨ ਕਈ ਸਨ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਿਸ ਤਰ੍ਹਾਂ ਤੱਤੀ ਤਵੀ ਤੇ ਬਿਠਾ ਕਰਕੇ ਸ਼ਹੀਦ ਕੀਤਾ ਗਿਆ, ਸਮੇਂ ਦੀਆਂ ਜੋ ਸਰਕਾਰਾਂ ਸਨ ਉਹ ਗੁਰੂ ਘਰ ਨੂੰ ਜਿਸ ਤਰ੍ਹਾਂ ਕਿ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਨਾਲ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਜੁੜਦੀਆਂ ਜਾ ਰਹੀਆਂ, ਗੁਰੂ ਘਰ ਦਾ ਜਿਹੜਾ ਜਾਹੋ ਜਲਾਲ ਹੈ ਉਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਸੀ। ਸੋ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ, ਛੇਵੇਂ ਸਤਿਗੁਰੂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਮਹਾਰਾਜ ਨੇ ਉਸ ਸਮੇਂ ਨੂੰ ਦੇਖਿਆ, ਉਸ ਸਮੇਂ ਦੀ ਜਿਹੜੀ ਨਬਜ਼ ਹੈ ਉਹ ਫੜੀ ਕਿ ਹੁਣ ਜਿਹੜਾ ਸਮਾਂ ਹੈ ਉਹ ਇਕੱਲਾ ਮਾਲਾ ਦਾ ਨਹੀਂ, ਕੇਵਲ ਭਗਤੀ ਦਾ ਨਹੀਂ, ਹੁਣ ਸ਼ਕਤੀ ਵੀ ਚਾਹੀਦੀ ਹੈ। ਸੋ ਇਸ ਕਰਕੇ ਸਤਿਗੁਰੂ ਜੀ ਨੇ ਉਸ ਵੇਲੇ ਮੀਰੀ ਪੀਰੀ ਦੀਆਂ ਜੋ ਦੋ ਕਿਰਪਾਨਾਂ ਉਹ ਧਾਰਨ ਕੀਤੀਆਂ ਔਰ ਸਿੱਖਾਂ ਨੂੰ ਇਹ ਉਪਦੇਸ਼ ਕੀਤਾ ਕਿ ਅੱਜ ਤੋਂ ਬਾਅਦ ਜਿਹੜੀ ਸਾਡੀ ਖੁਸ਼ੀ ਹੋਵੇਗੀ ਉਹ ਇਸ ਦੇ ਵਿੱਚ ਹੋਵੇਗੀ ਕਿ ਸਾਡੇ ਕੋਲ ਜਿਹੜੇ ਨੌਜਵਾਨ ਗੱਭਰੂ ਉਹ ਸਾਡੀ ਫੌਜ ਵਿੱਚ ਭਰਤੀ ਹੋਣ, ਸਾਨੂੰ ਸੋਹਣੇ ਸ਼ਸਤਰ ਅਤੇ ਘੋੜੇ ਭੇਟ ਕੀਤੇ ਜਾਣ। ਸਤਿਗੁਰੂ ਜੀ ਨੇ ਉਸ ਵੇਲੇ ਨਗਾਰਾ ਵੀ ਤਿਆਰ ਕਰਾਇਆ ਔਰ ਸਤਿਗੁਰੂ ਜੀ ਦੇ ਕੋਲ ਘੋੜੇ, ਬੇਅੰਤ ਫੌਜਾਂ, ਇਸੇ ਤਰ੍ਹਾਂ ਬਾਜ ਸਤਿਗੁਰੂ ਜੀ ਦੇ ਕੋਲ। ਸੋ ਇਹ ਜਿਹੜੀਆਂ ਚੀਜ਼ਾਂ ਸਨ ਉਸ ਸਮੇਂ ਦੀ ਜਿਹੜੀ ਮੌਜੂਦਾ ਜਿਹੜੇ ਹਾਕਮ ਸਨ ਉਹ ਦਬਾ ਕੇ ਰੱਖਣਾ ਚਾਹੁੰਦੇ ਸਨ ਗੁਰੂ ਘਰ ਨੂੰ ਕਿਤੇ ਨਾ ਕਿਤੇ। ਉਹਨਾਂ ਨੇ ਦੇਖਿਆ ਕਿ ਸਤਿਗੁਰਾਂ ਨੇ ਫੌਜ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਹੈ ਔਰ ਹੋ ਸਕਦਾ ਹੈ ਕਿ ਇਹ ਆਪਣੇ ਗੁਰੂ ਪਿਤਾ ਜੀ ਦੇ ਜੋ ਸ਼ਹਾਦਤ ਹੈ ਉਸ ਦਾ ਬਦਲਾ ਵੀ ਲੈਣ। ਸੋ ਉਸ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਇੱਕ ਸਕੀਮ ਘੜੀ ਕਿ ਸਤਿਗੁਰੂ ਜੀ ਨੂੰ ਵੀ ਕਿਸੇ ਬਹਾਨੇ ਦੇ ਨਾਲ ਕੈਦ ਕਰ ਲਿਆ ਜਾਵੇ, ਪਰ ਉਹ ਨਹੀਂ ਜਾਣਦੇ ਸਨ ਕਿ ਇਹ ਤਾਂ ਆਪ ਬੰਦੀ ਛੋੜ ਸਤਿਗੁਰੂ ਨੇ। ਸੋ ਉਸ ਵੇਲੇ ਸਤਿਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਜਹਾਂਗੀਰ ਵੱਲੋਂ ਬੁਲਾ ਕਰਕੇ ਫਿਰ ਕੈਦ ਕੀਤਾ ਗਿਆ। ਬਹਾਨੇ ਵੀ ਘੜੇ ਗਏ ਕਿ ਉਹ ਸਾਰੀਆਂ ਸੰਗਤਾਂ ਜਾਣਦੀਆਂ ਹੀ ਨੇ, ਆਪਾਂ ਲੰਬੇ ਇਤਿਹਾਸ ਵੱਲ ਨਾ ਜਾਈਏ। ਸੋ ਉਸ ਵੇਲੇ ਕੈਦ ਜਦੋਂ ਕੀਤਾ ਗਿਆ, ਉੱਥੇ ਜਿਹੜੇ 52 ਰਾਜੇ ਸਨ ਉਹ ਤਾ ਉਮਰ ਦੀ ਕੈਦ ਜਿਹੜੀ ਭੋਗ ਰਹੇ ਸਨ। ਸੋ ਉਹਨਾਂ ਦੀ ਬਹੁਤ ਮਾੜੀ ਹਾਲਤ ਸੀ। ਸਮਾਂ ਬੀਤਦਾ ਗਿਆ, ਜਦੋਂ ਸਤਿਗੁਰੂ ਜੀ ਨੂੰ ਰਿਹਾਈ ਦੇ ਹੁਕਮ ਹੁੰਦੇ ਹੈ, ਸਤਿਗੁਰੂ ਜੀ ਬਾਹਰ ਆਉਣ ਤੋਂ ਮਨਾ ਕਰ ਦਿੰਦੇ ਆ। ਸਤਿਗੁਰੂ ਜੀ ਕਹਿੰਦੇ ਆ ਕਿ ਜਿਹੜੇ 52 ਰਾਜੇ ਨੇ ਇਹਨਾਂ ਨੂੰ ਵੀ ਨਾਲ ਰਿਹਾ ਕੀਤਾ ਜਾਵੇ, ਫਿਰ ਅਸੀਂ ਬਾਹਰ ਜਾਵਾਂਗੇ। ਸੋ ਉਸ ਵੇਲੇ ਜਹਾਂਗੀਰ ਕਹਿੰਦਾ ਕਿ ਜੋ ਵੀ ਤੁਹਾਡਾ ਪੱਲਾ ਫੜ ਕੇ ਬਾਹਰ ਆ ਸਕਦੇ ਹੈ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਉਸ ਵੇਲੇ ਸਤਿਗੁਰੂ ਜੀ ਨੇ ਫਿਰ 52 ਕਲੀਆਂ ਵਾਲਾ ਜਿਹੜਾ ਚੋਲਾ ਹੈ ਉਹ ਤਿਆਰ ਕਰਾਇਆ ਔਰ ਉਹ ਜਿਹੜੇ ਕਹਿੰਦੇ ਨੇ ਕਿ 50 ਜਿਹੜੇ ਰਾਜੇ ਸਨ ਉਹ ਕਲੀਆਂ ਫੜ ਕੇ, ਜਿਹੜੇ ਦੋ ਰਹਿ ਗਏ, ਬੇਨਤੀ ਕੀਤੀ ਵੀ ਸਤਿਗੁਰੂ ਜੀ ਨੇ ਕਮਰ ਕੱਸਾ ਕੀਤਾ, ਉਸ ਨੂੰ ਫੜ ਕੇ ਜਿਹੜੇ ਹੈ ਕਿਲ੍ਹੇ ਤੋਂ ਬਾਹਰ ਆਏ। ਫਿਰ ਸਤਿਗੁਰੂ ਜੀ ਜਦੋਂ ਸ੍ਰੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਪਹੁੰਚਦੇ ਹੈ, ਉਸ ਵੇਲੇ ਸਿੱਖਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜਦੀ ਹੈ ਔਰ ਉਸ ਦਿਨ ਦੀਪਮਾਲਾ ਕੀਤੀ ਜਾਂਦੀ ਹੈ, ਆਤਿਸ਼ਬਾਜ਼ੀ ਕੀਤੀ ਜਾਂਦੀ ਹੈ ਔਰ ਉਸ ਪਾਵਨ ਦਿਨ ਨੂੰ ਬੰਦੀ ਛੋੜ ਦਿਵਸ ਦੇ ਰੂਪ ਦੇ ਵਿੱਚ ਸਿੱਖ ਧਰਮ ਦੇ ਵਿੱਚ ਮਨਾਇਆ ਜਾਂਦਾ ਹੈ।
ਵਾਹਿਗੁਰੂ।
ਇਹ ਗੱਲ ਮੈਂ ਕਲੀਅਰ ਕਰ ਦਿਆਂ, ਭਾਵੇਂ ਦੀਵਾਲੀ ਦੀਆਂ ਔਰ ਬੰਦੀ ਛੋੜ ਦਿਵਸ ਦੀ ਜਿਹੜੀ ਇਹ ਸਤਿਗੁਰੂ ਜੀ ਦੇ ਰਿਹਾਈ ਦੀਆਂ ਉੱਥੇ ਪਹੁੰਚਣ ਦੀਆਂ ਤਰੀਕਾਂ ਵੱਖੋ ਵੱਖਰੀਆਂ ਨੇ, ਪਰ ਜਿਹੜੇ ਸਾਡੇ ਵਿਚਾਰਕ ਸਨ, ਵਿਦਵਾਨ ਸਨ ਔਰ ਕੌਮ ਦੇ ਆਗੂ ਸਨ, ਉਹਨਾਂ ਨੇ ਇਹ ਸਲਾਹ ਮਸ਼ਵਰਾ ਕਰਕੇ ਇਸ ਨੂੰ ਦੀਵਾਲੀ ਦੇ ਨਾਲ ਹੀ ਮਨਾਉਣ ਦਾ ਜੋ ਫੈਸਲਾ ਉਹ ਕੀਤਾ। ਸੋ ਉਸ ਦਿਨ ਤੋਂ ਲੈ ਕਰਕੇ ਸਿੱਖ ਧਰਮ ਦੇ ਵਿੱਚ ਬੰਦੀ ਛੋੜ ਦਿਵਸ ਜਿਹੜਾ ਹੈ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਇਹ ਜਿਹੜੇ ਪਾਵਨ ਸਥਾਨ ਨੇ, ਇਹ ਨਗਰ ਘੁਡਾਣੀ ਕਲਾਂ ਹੈ।
ਹਾਂਜੀ।
ਇੱਥੇ ਸਤਿਗੁਰੂ ਜੀ 25 ਫੱਗਣ 1688 ਈਸਵੀ ਨੂੰ ਪਹੁੰਚਦੇ ਹੈ ਔਰ ਇਸ ਪਾਵਨ ਸਥਾਨ ਤੇ ਇਹ ਜਿਹੜਾ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਹੈ, ਜਿਸ ਨੂੰ ਭੜੋਲਾ ਸਾਹਿਬ ਵੀ ਕਿਹਾ ਜਾਂਦਾ ਹੈ। ਇੱਥੇ ਸਤਿਗੁਰੂ ਜੀ 45 ਦਿਨ ਰਹਿੰਦੇ ਹੈ।
ਇਸ ਸਥਾਨ ਤੇ?
ਇਸ ਅਸਥਾਨ ਤੇ ਸਤਿਗੁਰੂ ਜੀ ਦੀ 45 ਦਿਨ, ਇਹ ਬਾਬਾ ਸੂਰਤੀਆ ਜੀ ਦਾ ਘਰ ਸੀ, ਹਵੇਲੀ ਸੀ, ਇਸ ਕਰਕੇ ਇਸ ਨੂੰ ਹਵੇਲੀ ਸਾਹਿਬ ਵੀ ਕਿਹਾ ਜਾਂਦਾ ਹੈ।
ਵਾਹਿਗੁਰੂ।
45 ਦਿਨ ਇੱਥੇ ਰਹਿੰਦੇ ਹੈ, ਪਰਿਵਾਰ ਨੇ ਬਹੁਤ ਸੇਵਾ ਕੀਤੀ। ਸੋ ਜਿਸ ਵੇਲੇ ਸਤਿਗੁਰੂ ਜੀ ਇੱਥੇ ਰਹਿੰਦੇ ਸਨ, ਪ੍ਰਸ਼ਾਦਾ ਪਾਣੀ ਵੀ ਇੱਥੇ ਹੀ ਛਕਦੇ ਸਨ। ਮਾਤਾ ਹਰਦੋਈ ਨੇ, ਜਿਹੜੀ ਬਾਬਾ ਸੂਰਤੀਆ ਜੀ ਦੇ ਘਰੋਂ ਸੀ, ਬੇਨਤੀ ਕੀਤੀ ਕਿ ਸਤਿਗੁਰੂ ਜੀ, ਜਿਹੜੀ ਰਸਦ ਹੈ, ਰਾਸ਼ਨ ਹੈ, ਉਹ ਸਮਾਪਤ ਹੋ ਗਿਆ, ਵੀ ਹੁਣ ਪ੍ਰਸ਼ਾਦੇ ਦੀ ਸੇਵਾ ਕਿਸ ਤਰ੍ਹਾਂ ਕੀਤੀ ਜਾਵੇ। ਸਤਿਗੁਰੂ ਜੀ ਕਹਿੰਦੇ, ਕੋਈ ਨਹੀਂ ਮਾਤਾ, ਵੀ ਤੂੰ ਚੱਕੀ ਚੋਂ ਦਾਣੇ ਲੈ ਕੇ ਆ। ਮਾਤਾ ਚੱਕੀ ਚੋਂ ਦਾਣੇ ਲੈ ਕੇ ਆਉਂਦੀ ਔਰ ਭੜੋਲੇ ਵਿੱਚ ਪਾ ਦਿੰਦੇ ਆ। ਸਤਿਗੁਰੂ ਜੀ ਬਚਨ ਕਰਦੇ ਆ ਨਾਲ ਹੀ ਕਿ ਲੈ ਮਾਤਾ, ਅੱਜ ਤੋਂ ਬਾਅਦ ਤੇਰੇ ਘਰੇ ਲੰਗਰ ਦੀ ਤੋਟ ਨਹੀਂ ਆਵੇਗੀ, ਕੱਢੀ ਚਲਿਓ, ਵਰਤੀ ਚਲਿਓ, ਇਸ ਭੜੋਲੇ ਦਾ ਢੱਕਣ ਕਦੇ ਵੀ ਚੱਕ ਕੇ ਨਹੀਂ ਦੇਖਣਾ। ਸੋ ਕਹਿੰਦੇ ਨੇ ਕਿ 180 ਸਾਲ ਲੰਗਰ ਇਸੇ ਤਰ੍ਹਾਂ ਵਰਤਦੇ ਰਹੇ। ਪੰਜਵੀਂ ਪੀੜ੍ਹੀ ਦੇ ਵਿੱਚ ਨਵੀਂ ਆਈ ਨੂੰਹ ਨੇ ਭੁਲੇਖੇ ਨਾਲ ਉਹ ਜਿਹੜੇ ਢੱਕਣ ਸੀ ਚੱਕ ਦਿੱਤੇ। ਉਸ ਦਿਨ ਤੋਂ ਜਿਹੜੀ ਬਰਕਤ ਸੀ ਉਹ ਸਮਾਪਤ ਹੋ ਗਈ। ਇਸ ਤਰ੍ਹਾਂ ਹੀ ਇਸੇ ਪਾਵਨ ਸਥਾਨ ਤੇ ਹੀ ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਸਤਿਗੁਰੂ ਜੀ ਨੇ ਚੋਲਾ ਸਾਹਿਬ, ਪੋਥੀ ਸਾਹਿਬ, ਜੋੜਾ ਸਾਹਿਬ ਅਤੇ ਇੱਕ ਮੰਜੀ ਇਸ ਪਰਿਵਾਰ ਨੂੰ ਬਖਸ਼ਿਸ਼ ਕੀਤੀ, ਜੋ ਕਿ ਸਮਾਂ ਪਾ ਕਰਕੇ ਪੋਥੀ ਸਾਹਿਬ, ਜੋੜਾ ਸਾਹਿਬ ਤੇ ਚੋਲਾ ਸਾਹਿਬ, ਜੋ ਕਿ ਨਾਲ ਹੀ ਗੁਰੂ ਘਰ ਬਣਿਆ ਹੋਇਆ ਚੋਲਾ ਸਾਹਿਬ, ਉੱਥੇ ਸੁਸ਼ੋਭਿਤ ਕਰ ਦਿੱਤਾ ਸੰਗਤਾਂ ਦੇ ਦਰਸ਼ਨਾਂ ਵਾਸਤੇ, ਕਿਉਂਕਿ ਉਸੇ ਅਸਥਾਨ ਤੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ, ਸੰਗਤਾਂ ਜੁੜਿਆ ਕਰਦੀਆਂ ਸਨ। ਔਰ ਉੱਥੇ ਸਤਿਗੁਰੂ ਜੀ ਨੇ ਇੱਕ ਨਿੰਮ ਦੇ ਕੀਲੇ ਨਾਲ ਘੋੜਾ ਬੰਨਿਆ ਸੀ, ਜੋ ਕਿ ਸਮਾਂ ਪਾ ਕਰਕੇ ਹਰਾ ਹੋ ਗਿਆ।
ਅੱਛਾ।
ਸੋ ਉਸ ਪਾਵਨ ਸਥਾਨ ਤੇ ਚੋਲਾ ਸਾਹਿਬ, ਪੋਥੀ ਸਾਹਿਬ ਤੇ ਜੋੜਾ ਸਾਹਿਬ ਸੁਸ਼ੋਭਿਤ ਹਨ। ਉੱਥੇ ਹੀ ਅੱਜ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਸੁਸ਼ੋਭਿਤ ਹੈ। ਨਗਰ ਦੇ ਬਾਹਰਲੇ ਪਾਸੇ ਗੁਰਦੁਆਰਾ ਨਿਮਸਰ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸਤਿਗੁਰੂ ਜੀ ਦੀ ਮੰਜੀ ਦਾ ਬਾਣ ਅਤੇ ਦੌਣ ਸੁਸ਼ੋਭਿਤ ਹੈ। ਔਰ ਉੱਥੇ ਸਤਿਗੁਰੂ ਜੀ ਨੇ ਨਿੰਮ ਦੀ ਦਾਤਣ ਕਰਕੇ ਗੱਡੀ ਸੀ, ਜੋ ਕਿ ਹਰੀ ਹੋਈ ਔਰ ਬਹੁਤ ਭਾਰੀ ਨਿੰਮ ਦੇ ਰੂਪ ਦੇ ਵਿੱਚ ਪ੍ਰਗਟ ਹੋਈ। ਉੱਥੇ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਸੁਸ਼ੋਭਿਤ ਹੈ। ਜਦੋਂ ਸਤਿਗੁਰੂ ਜੀ ਨਗਰ ਤੋਂ ਜਾਣ ਲੱਗੇ, ਪਰਿਵਾਰ ਦੀ ਸੇਵਾ ਤੋਂ ਸਤਿਗੁਰੂ ਜੀ ਇੰਨੇ ਕੁ ਖੁਸ਼ ਹੋਏ ਕਿ ਨਗਰ ਨੂੰ ਵਰ ਦਿੱਤਾ, ਇਹ ਕਢਾਣੀ ਤੋਂ ਕਢਾਣ ਸਾਹਿਬ ਬਣੇਗਾ, ਨਗਰ ਬਹੁਤ ਵਧੇਗਾ ਔਰ ਕੁਦਰਤੀ ਆਫਤ ਇਸ ਨਗਰ ਦਾ ਕੋਈ ਨੁਕਸਾਨ ਨਹੀਂ ਕਰ ਸਕੇਗੀ, ਬਾਹਰੋਂ ਆਇਆ ਦੁਸ਼ਮਣ ਨਗਰ ਨੂੰ ਹਰਾ ਨਹੀਂ ਸਕੇਗਾ। ਔਰ ਇਹਨਾਂ ਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਸਰੀਰਕ ਕਸ਼ਟਾਂ ਤੋਂ ਜੋ ਹੈ ਉਹ ਆਰਾਮ ਆਇਆ ਕਰੇਗਾ। ਸੋ ਇਸ ਤਰ੍ਹਾਂ ਕਰਕੇ ਅੱਜ ਬੇਅੰਤ ਸੰਗਤਾਂ ਇਹਨਾਂ ਪਾਵਨ ਸਥਾਨਾਂ ਤੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਔਰ ਖਾਸ ਕਰਕੇ ਬੰਦੀ ਛੋੜ ਦਿਵਸ ਜੋ ਹੈ ਇਹਨਾਂ ਪਾਵਨ ਸਥਾਨਾਂ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਦੇਸਾਂ ਵਿਦੇਸਾਂ ਤੋਂ ਬੰਦੀ ਛੋੜ ਦਿਵਸ ਤੇ ਇੱਥੇ ਸੰਗਤਾਂ ਪਹੁੰਚਦੀਆਂ ਨੇ। ਸੋ ਦਾਸ ਵੱਲੋਂ, ਗੁਰੂ ਘਰ ਦੇ ਸਮੂਹ ਸੇਵਾਦਾਰਾਂ ਵੱਲੋਂ ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ, ਇਤਿਹਾਸ ਸਰਵਣ ਕਰਾਇਆ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਸਥਾਨ ਤੇ ਬੰਦੀ ਛੋੜ ਦਿਵਸ ਤੇ ਦੀਵਾਲੀ ਵਾਲੇ ਦਿਨ ਪਹੁੰਚਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਸਾਡੇ ਵੱਲੋਂ ਵੀ ਸਾਰੀ ਸੰਗਤ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।